ਪਿੰਡ ਰੁੜਕਾ ਕਲਾ थाना ਗੁਰਾਇਆ ਵਿਖੇ ਇੱਕ ਘਰ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰੀ ਕੀਤੇ ਜਾਣ ਦੀ ਖਬਰ ਹੈ ਕਟਨਾ ਦੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਕੌਰ ਪਤਨੀ ਅਵਕਾਸ਼ ਸਿੰਘ ਵਾਸੀ ਰੁੜਕਾ ਕਲਾ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹਨਾਂ ਦਾ ਮੋਟਰਸਾਈਕਲ ਕਾਲੇ ਰੰਗ ਦਾ ਸਪਲੈਂਡਰ ਨੰਬਰ PB37F ਸੀ 4211 ਕਾਰ ਦੇ ਬਾਹਰ ਖੜਾ ਸੀ ਜਿਸ ਨੂੰ ਚੋਰਾ ਵੱਲੋਂ ਚੋਰੀ ਕਰ ਲਿਆ ਗਿਆ ਕਾਰ ਦੇ ਬਾਹਰ ਮੋਟਰਸਾਈਕਲ ਨਾ ਮਿਲਣ ਤੇ ਅਸੀਂ ਜਦੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਇੱਕ ਅਣਪਛਾਤਾ ਵਿਅਕਤੀ ਉਹਨਾਂ ਦੇ ਘਰ ਦੇ ਮੂਹਰੇ ਘੁੰਮ ਰਿਹਾ ਨਜ਼ਰ ਆਇਆ ਜੋ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਉਹਨਾਂ ਨੇ ਕਿਹਾ ਕਿ ਇਸ ਬਾਰੇ ਅਸੀਂ ਪ੍ਰਸ਼ਾਸਨ ਨੂੰ ਲਿਖਤੀ ਰੂਪ ਵਿੱਚ ਸ਼ਿਕਾਇਤ ਦਿੱਤੀ ਹੈ ਤੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਜਲਦ ਹੀ ਚੋਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਦਾ ਨਾਮ ਕੁਲਵਿੰਦਰ ਕੌਰ ਪਿੰਡ ਰੁੜਕਾ ਕਲਾਂ ਦਾ ਜੀ ਕੀ ਵਾਰਦਾ ਤੁਸੀਂ ਜੇ ਸਾਡਾ ਮੋਟਰਸਾਈਕਲ ਚੋਰੀ ਕਰ ਹੋ ਗਿਆ ਅੱਜ ਕਿੰਨੇ ਵਜੇ ਦੇ ਕਰੀਬ ਚੋਰੀ ਹੋਇਆ ਹਾਂ ਜੀ ਤਿੰਨ ਚਾਰ ਦੇ ਕਰੀਬ ਹੋਇਆ ਜੀ ਦੇਖਿਆ ਸੀ ਕਾਲੇ ਰੰਗ ਦਾ ਮੋਟਰਸਾਈਕਲ ਕਾਲੇ ਰੰਗ ਦਾ ਜੀ ਸਪਲੈਂਡਰ ਆ ਜੀ ਕਿੱਥੇ ਘੜਾ ਕਰਦੇ ਹੋ ਸਾਡੇ ਘਰ ਦੇ ਮੋਹਰੇ ਜੀ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਵਗੈਰਾ ਹਾਂ ਜੀ ਜੀ ਰਿਪੋਰਟ ਦਿੱਤੀ ਆ ਮੌਕਾ ਵੀ ਦੇਖ ਕੇ ਗਿਆ ਸੀਗੇ ਅਵਾਸ ਚੱਲ ਗਿਆ ਦੇਖ ਕੇ ਕੋਈ ਸੀਸੀਟੀਵੀ ਵਗੈਰਾ ਵੀ ਆਈ ਹੈ? ਹਾਂਜੀ ਸੀਟੀਵੀ ਹੈਗੀ ਆ ਹਾਂਜੀ ਆਈਆਂ ਆ ਉਹ ਵੀ ਦਿੱਤੀਆਂ ਪੁਲਿਸ ਨੂੰ। ਕਿੰਨੇ ਚੋਰ ਆਇਆ ਜਿਆ? ਇੱਕ ਚੋਰ ਆਇਆ ਜੀ। ਕਾਹਦੇ ਤੇ ਮੂ ਵੀ ਕਨੇ ਬੰਨੀ ਉਹ ਨਹੀਂ ਮੂ ਵੀ ਨਹੀਂ ਬੰਨੇ ਕੁਛ ਨਹੀਂ ਜੀ। ਲਾਲ ਟੀ-ਸ਼ਰਟ ਪਾਈ ਹੋਈ ਆ ਅਜੇ ਬੱਚਾ ਛੋਟਾ ਜਿਆ ਹੈਗਾ ਇੰਨਾ ਵੀ ਨਹੀਂ ਹੈਗਾ ਉਮਰ ਦਾ। ਪ੍ਰਵਾਸੀ ਇੱਕ ਪੰਜਾਤੀ। ਹੁਣ ਇੰਨਾ ਨਹੀਂ ਪਤਾ ਲੱਗਦਾ ਤਾਂ ਇੱਧਰ ਹੀ ਆ। ਇੱਧਰ ਲਾਈ ਆ। ਤੇ ਦਿੱਤੀ ਹੋਈ ਰਿਪੋਰਟ ਉਹਨਾਂ ਨੂੰ ਕੈਮਰੇ ਵੀ ਦਿੱਤੇ ਹੋਏ ਪੁਲਿਸ ਨੂੰ ਪ੍ਰਸ਼ਾਸਨ ਨੇ ਕੀ ਜੀ ਕਿਹਾ ਉਹ ਕਹਿੰਦਾ ਜੀ ਅਸੀਂ ਲੰਭਾਂਗੇ ਬਹੁਤ ਕੁਝ ਨਹੀਂ ਹੁਣ ਅਜੇ ਤੱਕ ਅੰਦਾਜ਼ਨ ਰਿਕਵੈਸਟ ਕੀਤਾ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ